ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ, ਜਿਨ੍ਹਾਂ ਦੀ ਆਸਾ ਰਾਗ ਵਿੱਚ ਬਾਣੀ ਚੱਲ ਰਹੀ ਹੈ। ਪਾਤਸ਼ਾਹ ਜੀ ਇਹ ਸ਼ੰਤ ਦੇ ਪਾਤਸ਼ਾਹ ਜੀ ਦੇ 6 ਬੰਦ ਸੰਪੂਰਨ ਹੋਏ ਸੀ, ਕਿਉਂਕਿ 8 ਬੰਦਾਂ ਵਾਲੇ ਸ਼ਬਦ ਮਹਾਰਾਜ ਜੀ ਨੇ ਆਰੰਭ ਕੀਤੇ ਹਨ। ਅਖੀਰਲੇ 2 ਬੰਦ ਜਿਹੜੇ ਸਨ ਬਾਕੀ ਸਨ। ਪਾਤਸ਼ਾਹ ਜੀ ਮਿਹਰ ਕਰਨ ਆਓ। ਪਾਤਸ਼ਾਹ ਜੀ ਅਗਲੇ ਬੰਦ ਵਿੱਚ ਸੱਤਵੇਂ ਛੇਵੇਂ ਬੰਦ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਜਿਨ ਸਰਧਾ ਰਾਮ ਨਾਮ ਲਾਗੀ, ਤਿਨ ਦੂਜੇ ਚਿਤ ਨਾ ਲਾਇਆ ਰਾਮ। ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ ਹਨ ਇਹ ਸ਼ਬਦ ਦੀ ਆਰੰਭਤਾ ਕਰਦੇ ਹੋਏ, ਜਿਨ ਸਰਧਾ ਰਾਮ ਨਾਮ ਲੱਗੀ, ਤਿਨ ਦੂਜੇ ਚਿੱਤ ਨਾ ਲਾਇਆ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰਮੁਖਾਂ ਨੂੰ, ਗੁਰਸਿੱਖ ਪਿਆਰਿਆਂ ਨੂੰ ਸੱਚੇ ਨਾਮ ਦੀ ਲਿਵ ਲੱਗ ਗਈ, ਸੱਚੇ ਨਾਮ ਦੇ ਨਾਲ ਜਿਨ੍ਹਾਂ ਦੀ ਸ਼ਰਧਾ ਬੱਝ ਗਈ, ਮਹਾਰਾਜ ਜੀ ਕਹਿੰਦੇ ਉਹ ਦੂਜੀਆਂ ਵਸਤੂਆਂ ਨਾਲ, ਚੀਜ਼ਾਂ ਨਾਲ, ਸੰਸਾਰੀ ਪਦਾਰਥਾਂ ਨਾਲ ਚਿੱਤ ਨਹੀਂ ਲਾਉਂਦੇ। ਉਹ ਸਦਾ ਹੀ ਸਾਰੀਆਂ ਚੀਜ਼ਾਂ ਨੂੰ ਵਿਸਾਰ ਕੇ, ਤਿਆਗ ਕੇ ਸੱਚੇ ਨਾਮ ਨਾਲ ਹੀ ਉਹਨਾਂ ਦਾ ਚਿੱਤ ਜੁੜਦਾ। ਸਦਾ ਹੀ ਉਹ ਨਾਮ ਨੂੰ ਹਿਰਦੇ ਵਿੱਚ ਵਸਾਉਣਾ ਕਰਦੇ ਹਨ ਐਸੇ ਗੁਰਸਿੱਖ। ਤੇ ਮਹਾਰਾਜ ਜੀ ਅੱਗੇ ਉਦਾਹਰਨ ਲੈਂਦੇ ਹਨ, ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਵੇਂ ਅਵਰ ਨਾ ਭਾਇਆ ਰਾਮ। ਮਹਾਰਾਜ ਜੀ ਕਹਿੰਦੇ ਭਾਵੇਂ ਸਾਰੀ ਧਰਤੀ ਕੰਚਨ ਦੀ, ਸੋਨੇ ਦੀ ਬਣਾ ਦੇ, ਉਹਨਾਂ ਦੇ ਸਾਹਮਣੇ ਮਹਾਰਾਜ ਜੀ ਕਹਿੰਦੇ ਭਗਤ ਪਿਆਰਿਆਂ ਦੇ, ਗੁਰਮੁਖਾਂ ਦੇ ਸਾਹਮਣੇ ਭਾਵੇਂ ਸੋਨੇ ਦੀ ਧਰਤੀ ਰੱਖ ਦੇ, ਸੋਨੇ ਦੀ ਧਰਤੀ ਹੋ ਜਾਵੇ, ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਵੀ ਬਿਨਾਂ ਨਾਮ ਤੋਂ ਇਹ ਸਭ ਕੁਛ ਵਿਸਾਰਦੇ ਹਨ। ਬਿਨ ਨਾਮੈ ਅਵਰ ਨਾ ਭਾਇਆ ਰਾਮ। ਤੇ ਮਹਾਰਾਜ ਜੀ ਕਹਿੰਦੇ ਉਸੇ ਭਗਤਾਂ ਨੂੰ, ਗੁਰਮੁਖਾਂ ਨੂੰ ਨਾਮ ਤੋਂ ਬਿਨਾਂ ਕੁਛ ਭਾਉਂਦਾ ਨਹੀਂ, ਭਾਵ ਚੰਗਾ ਨਹੀਂ ਲੱਗਦਾ। ਭਾਵੇਂ ਇੰਨਾ ਧਨ ਉਹਨਾਂ ਅੱਗੇ ਰੱਖ ਦਿਓ, ਸੋਨੇ ਦੀ ਧਰਤੀ ਬਣਾ ਕੇ ਉਹਨਾਂ ਦੇ ਚਰਨਾਂ 'ਚ ਭੇਟ ਕਰ ਦਿਓ, ਭਾਵ ਕਿ ਉਹਨਾਂ ਅੱਗੇ ਜੋ ਮਰਜ਼ੀ ਸੰਸਾਰ ਦਾ ਰੱਖ ਦੇਵੋ, ਲਾਲਚ ਦੇ ਦੇਵੋ, ਪਰ ਉਹ ਮਾਲਕ ਨੂੰ ਨਹੀਂ ਤਿਆਗਦੇ, ਵਿਸਾਰਦੇ ਨਹੀਂ। ਬਿਨ ਨਾਵੇਂ ਅਵਰ ਨਾ ਭਾਇਆ ਰਾਮ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਤਾਂ ਕੋਈ ਚੰਗਾ ਨਹੀਂ ਲੱਗਦਾ, ਨਾਮ ਤੋਂ ਬਿਨਾਂ ਕੋਈ ਸੰਸਾਰ ਦੀ ਵਸਤੂ ਉਹਨਾਂ ਨੂੰ ਚੰਗੀ ਨਹੀਂ ਲੱਗਦੀ, ਉਹ ਨਾਮ ਹੀ ਉਹਨਾਂ ਨੂੰ ਚੰਗਾ ਲੱਗਦਾ, ਭਾਉਂਦਾ। ਜੇ ਇੱਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ ਪਿਆਰਿਓ, 15 ਭਗਤ ਹੋਏ ਜਿਨ੍ਹਾਂ ਦੀ ਬਾਣੀ ਮਹਾਰਾਜ ਵਿੱਚ ਦਰਜ ਹੈ। ਜਿਹਦੇ ਵਿੱਚ ਸ਼੍ਰੋਮਣੀ ਭਗਤ ਰਵਿਦਾਸ ਜੀ, ਜਿਨ੍ਹਾਂ ਦੇ ਅੱਗੇ ਠਾਕਰ ਨੇ ਮੋਹਰਾਂ ਦੀ ਥੈਲੀ ਰੱਖਤੀ ਤੇ ਰਵਿਦਾਸ ਜੀ ਨੂੰ ਬ੍ਰਾਹਮਣ ਦੇ ਰੂਪ ਵਿੱਚ ਦਰਸ਼ਨ ਦਿੱਤੇ ਤੇ ਕਿਹਾ ਕਿ ਭਗਤਾ, ਤੂੰ ਆਪਣਾ ਸੋਹਣਾ ਘਰ ਬਣਾ। ਇੱਕ ਕਾਨਿਆਂ ਦੀ ਛੰਨ ਦੇ ਵਿੱਚ ਭਗਤ ਰਵਿਦਾਸ ਜੀ ਰਹਿੰਦੇ ਹਨ, ਉੱਥੇ ਹੀ ਨਾਮ ਜਪਦੇ ਹਨ ਅਤੇ ਉੱਥੇ ਹੀ ਚਮੜੇ ਦਾ ਕੰਮ, ਜੁੱਤੀਆਂ ਬਣਾਉਂਦੇ ਹਨ ਤੇ ਉਹਦੇ ਨਾਲ ਨਾਲ ਜਿੱਥੇ ਹੱਥਾਂ ਦੇ ਨਾਲ ਕਿਰਤ ਕਰਦੇ ਹਨ, ਉੱਥੇ ਜਿਹਵਾ ਨਾਲ ਉਹਦੀ ਕੀਰਤੀ ਗਾਉਂਦੇ ਹਨ। ਤੇ ਭਗਵਾਨ ਜੀ ਪ੍ਰੀਖਿਆ ਲੈਣ ਵਾਸਤੇ ਆਏ ਬ੍ਰਾਹਮਣ ਦਾ ਰੂਪ ਧਾਰਨ ਕਰਕੇ, ਕਹਿੰਦੇ ਦੇਖਦੇ ਹਾਂ ਕਿ ਭਗਤ ਡੋਲਦਾ ਕਿ ਨਹੀਂ ਡੋਲਦਾ। ਉਸ ਵੇਲੇ ਮੋਹਰਾਂ ਦੀ ਥੈਲੀ ਲਿਆ ਫੜਾਈ, ਕਹਿੰਦੇ ਭਗਤਾ, ਰੋਜ਼ ਦੇਖਦਿਆਂ ਤੇਰਾ ਇਹ ਘਰ ਕੱਚਾ ਹੈ, ਕਾਨਿਆਂ ਦੀ ਛੰਨ ਹੈ, ਡਿੱਗ ਵੀ ਸਕਦੀ ਹੈ, ਵਿੱਚ ਛੋਟਾ ਜਿਹਾ ਤੂੰ ਮੰਦਰ ਬਣਾਇਆ, ਪਰਮੇਸ਼ਰ ਨੂੰ ਚੇਤੇ ਕਰਦਾ, ਐ ਕਰ, ਇਹ ਸੋਨੇ ਦੀ ਮੋਹਰਾਂ ਦੀ ਥੈਲੀ ਹੈ, ਇਹਦੇ ਨਾਲ ਤੂੰ ਆਪਣਾ ਸੋਹਣਾ ਸੋਹਣੀ ਕੋਠੀ ਬਣਾ ਲੈ, ਸੋਹਣਾ ਘਰ ਬਣਾ ਲੈ, ਭਗਵਾਨ ਦਾ ਵੀ ਸੋਹਣਾ ਮੰਦਰ ਬਣਾ। ਦੇਖੋ ਰਵਿਦਾਸ ਭਗਤ ਜੀ ਦੀ ਬਿਰਤੀ ਇੱਥੇ ਮਹਾਰਾਜ ਜੀ ਦਰਸਾ ਰਹੇ ਹਨ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ। ਉਹਨਾਂ ਨੇ ਕੀ ਕੀਤਾ? ਮੋਹਰਾਂ ਦੀ ਥੈਲੀ ਫੜੀ, ਆਲੇ ਵਿੱਚ ਰੱਖਤੀ। ਕਈ ਮਹੀਨੇ ਲੰਘ ਗਏ, ਉਸੇ ਆਲੇ 'ਚ ਹੀ ਪਈ ਨੂੰ। ਤੇ ਫਿਰ ਭਗਵਾਨ ਜੀ ਦੇਖਦੇ ਰਹੇ, ਰੋਜ਼ ਤੱਕਦੇ ਰਹੇ ਕਿ ਭਗਤ ਤਾਂ ਡੋਲਿਆ ਨਹੀਂ, ਜਾ ਕੇ ਫਿਰ ਪੁੱਛੀਏ। ਫਿਰ ਦੁਬਾਰਾ ਆਏ ਬ੍ਰਾਹਮਣ ਦੇ ਰੂਪ ਵਿੱਚ, ਕਹਿੰਦੇ ਭਗਤਾ, ਪਹਿਲਾਂ ਕੁਝ ਮਹੀਨੇ ਪਹਿਲਾਂ ਤੈਨੂੰ ਮਾਇਆ ਦਿੱਤੀ ਸੀ, ਮੋਹਰਾਂ ਦੀ ਥੈਲੀ ਦਿੱਤੀ ਸੀ, ਤੈਨੂੰ ਕਿਹਾ ਸੀ ਕਿ ਸੋਹਣਾ ਘਰ ਬਣਾ ਲੈ, ਸੋਹਣੀ ਸੋਹਣੀ ਕੋਠੀ ਮੰਦਰ ਬਣਾ ਲੈ, ਪਰ ਤੂੰ ਤਾਂ ਵਰਤੀ ਨਹੀਂ, ਕਿੱਥੇ ਗਈ ਉਹ? ਤੇ ਰਵਿਦਾਸ ਜੀ ਹੱਸ ਪਏ, ਕਹਿੰਦੇ ਬ੍ਰਾਹਮਣ ਜੀ, ਸਾਨੂੰ ਇਹ ਠੀਕਰੀਆਂ ਦੀ ਕੋਈ ਲੋੜ ਨਹੀਂ ਹੈ, ਇਹ ਲੈ ਜਾਵੋ ਸੋਨਾ, ਸਾਡੇ ਵਾਸਤੇ ਸੋਨਾ ਤੇ ਠੀਕਰੀਆਂ ਇੱਕ ਸਮਾਨ ਹਨ। ਸਾਨੂੰ ਨਾ ਤਾਂ ਵੱਡੇ ਮਹਿਲ ਦੀ ਲੋੜ ਹੈ, ਵੱਡੀ ਕੋਠੀ ਦੀ, ਤੇ ਨਾ ਵੱਡੇ ਮੰਦਰਾਂ ਦੀ। ਸਾਡਾ ਭਗਵਾਨ ਤਾਂ ਭਗਤ ਜੀ ਕਹਿੰਦੇ ਇਸ ਝੋਪੜੀ ਦੇ ਵਿੱਚ ਹੀ, ਛੰਨ ਦੇ ਵਿੱਚ ਹੀ ਖੁਸ਼ ਹੈ, ਤੇ ਅਸੀਂ ਵੀ ਇਸ ਛੰਨ ਦੇ ਵਿੱਚ ਖੁਸ਼ ਹਾਂ ਜਿੱਥੇ ਰਾਮ ਦੇ ਨਾਮ ਦਾ ਆਨੰਦ ਲੈਂਦੇ ਹਾਂ ਤੇ ਆਪਣੇ ਹੱਥਾਂ ਨਾਲ ਕਿਰਤ ਕਰਦੇ ਹਾਂ ਤੇ ਪਰਮੇਸ਼ਰ ਨੂੰ ਚੇਤੇ ਰੱਖਦੇ ਹਾਂ। ਇਸ ਵਾਸਤੇ ਸਾਨੂੰ ਬਹੁਤ ਖਿਲਾਰੇ ਦੀ ਲੋੜ ਨਹੀਂ। ਇਹ ਸੰਸਾਰ ਤਾਂ ਮੁਸਾਫਰਖਾਨਾ ਹੈ, ਇੱਥੇ ਕੋਈ ਪਤਾ ਨਹੀਂ ਕਦੋਂ ਤੁਰਨਾ ਪੈਣਾ, ਜਾਣਾ ਪੈਣਾ, ਇੱਥੇ ਕੋਠੀ ਤਾਂ ਧਰੀ ਤਰਾਈ ਰਹਿ ਜਾਣੀ ਹੈ। ਇਸ ਕਰਕੇ ਬਹੁਤਾ ਸਾਨੂੰ ਲਾਲਚ ਨਾ ਦੇਵੋ, ਸਾਨੂੰ ਪਰਮੇਸ਼ਰ ਇੱਥੇ ਖੁਸ਼ ਰੱਖਿਆ, ਸਾਡੀ ਖੁਸ਼ੀ ਇਸ ਛੰਨ ਦੇ ਵਿੱਚ ਹੀ ਹੈ।
ਇੱਥੇ ਵੀ ਮਹਾਰਾਜ ਦੇਖੋ ਉਦਾਹਰਨ ਪੈਦਾ ਹੋਈ। ਤੀਜੇ ਪਾਤਸ਼ਾਹ ਗੁਰੂ ਚੌਥੇ ਪਾਤਸ਼ਾਹ ਜੀ ਬਚਨ ਕਰਦੇ ਨੇ, ਕਹਿੰਦੇ ਜੇ ਧਰਤੀ ਵੀ ਸੋਨੇ ਦੀ ਕਰ ਦੋ ਨਾ, ਫਿਰ ਵੀ ਗੁਰਮੁਖਾਂ ਨੂੰ ਭਗਤਾਂ ਨੂੰ ਕੋਈ ਫਰਕ ਨਹੀਂ ਹੈ। ਸੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਮੇ ਅਵਰ ਨਾ ਭਾਇਆ ਰਾਮ। ਕਹਿੰਦੇ ਗੁਰਮੁਖਾਂ ਨੂੰ ਨਾਮ ਤੋਂ ਬਿਨਾਂ ਕੁਛ ਸੁੱਝਦਾ ਨਹੀਂ, ਉਹਨਾਂ ਨੂੰ ਨਾਮ ਹੀ ਚੰਗਾ ਲੱਗਦਾ, ਨਾਮ ਹੀ ਉਹਨਾਂ ਦੇ ਹਿਰਦੇ ਵਿੱਚ ਵਾਸ ਕਰ ਲੈਂਦਾ। ਜਿਸ ਕਰਕੇ ਸੰਸਾਰੀ ਪਦਾਰਥਾਂ ਤੋਂ, ਸੰਸਾਰੀ ਇੱਛਾਵਾਂ ਤੋਂ ਉੱਚੀ ਆਤਮਾ ਉੱਠ ਜਾਂਦੀ ਹੈ। ਤੇ ਇੱਥੇ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਨਾ। ਇਸ ਵੇਲੇ ਅਨੰਦਪੁਰ ਸਾਹਿਬ ਨੂੰ ਤਿਆਗਿਆ, ਉੱਥੇ ਨਾਲ ਜਿੰਨਾ ਸੋਨਾ ਸੀ, ਜਿੰਨੇ ਹੀਰੇ ਸੀ, ਜਿੰਨੀ ਮਾਇਆ ਸੀ, ਸਾਰੀ ਮਹਾਰਾਜ ਨੇ ਨਦੀ ਦੇ ਵਿੱਚ ਵਹਾਤੀ, ਦਰਿਆ ਦੇ ਵਿੱਚ ਸਟਾਤੀ। ਕਹਿੰਦੇ ਸਿੰਘੋ, ਇਹ ਮਾਇਆ ਨੂੰ ਚੁੱਕਾਂਗੇ ਤਾਂ ਜੰਗ ਕਰਾਂਗੇ, ਇਹ ਮਾਇਆ ਤਾਂ ਸੱਪਣੀ ਹੈ, ਡੰਗ ਮਾਰਦੀ ਹੈ, ਲਾਲਚ ਕਰ ਬੈਠਾਂਗੇ, ਮਾਇਆ ਨੂੰ ਚੁੱਕਦੇ ਰਵਾਂਗੇ, ਜੰਗ ਹਾਰ ਜਾਵਾਂਗੇ। ਇਸ ਕਰਕੇ ਮਾਇਆ ਇਹ ਦਰਿਆ ਵਿੱਚ ਹੀ ਵਹਾ ਦਿਓ, ਇਹ ਨਾਲ ਨਹੀਂ ਲੈ ਕੇ ਜਾਣੀ, ਕੋਈ ਪਦਾਰਥ ਨਹੀਂ ਨਾਲ ਲੈਣਾ, ਸਾਰੇ ਇੱਥੇ ਜਲ ਦੇ ਵਿੱਚ ਪ੍ਰਵਾਹ ਕਰ ਦਿਓ। ਤੇ ਸਾਧ ਸੰਗਤ ਜੀ, ਉਹਨਾਂ ਨੇ ਤਿਆਗ ਕੀਤਾ, ਤਿਆਗ ਕਰਨਾ ਸਿਖਾਇਆ ਸਿੱਖਾਂ ਨੂੰ। ਭਾਈ ਲੋੜ ਪੈਣ ਤੇ ਇਹਨੂੰ ਤਿਆਗਣਾ ਵੀ ਏ, ਇਹਦੇ ਨਾਲ ਮੋਹ ਨਹੀਂ ਕਰਨਾ। ਇਹ ਮਾਇਆ ਜਿਹੜੀ ਹੈ ਇਹ ਆਤਮਾ ਨੂੰ ਡੱਸ ਲੈਂਦੀ ਹੈ, ਇਹਦੇ ਵਿੱਚੋਂ ਬਾਹਰ ਰਹਿਣਾ। ਤੇ ਉਹਨਾਂ ਨੇ ਰਾਜ ਵੀ ਭੋਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਜ ਭੋਗਿਆ ਅਨੰਦਪੁਰ ਸਾਹਿਬ ਦੇ ਵਿੱਚ, ਪਰ ਉਹ ਰਾਜ ਦੇ ਨਾਲ ਉਹਨਾਂ ਦਾ ਮੋਹ ਨਹੀਂ ਸੀ। ਤੇ ਜਿੱਦਣ ਵਿਸਾਰਨਾ ਪਿਆ ਉਹਨਾਂ ਨੇ ਛੱਡਿਆ ਵੀ। ਇੱਥੇ ਮਹਾਰਾਜ ਜੀ ਕਹਿੰਦੇ ਸੋਨੇ ਦੇ ਭਾਵੇਂ ਧਰਤੀ ਬਣਾ ਦੇ, ਪਰ ਉਹ ਨਾਮ ਜਪਣ ਵਾਲਿਆਂ ਦੇ ਕੋਈ ਉਹਦਾ ਪ੍ਰਭਾਵ ਨਹੀਂ ਹੈ। RAM ਨਾਮ ਮਨ ਭਇਆ ਪਰਮ ਸੁਖ ਪਾਇਆ, ਅੰਤ ਗਏ ਚਲਦਿਆਂ ਨਾਲ ਸਖਾਈ। ਇਹ ਮਹਾਰਾਜ ਜੀ ਕਹਿੰਦੇ ਰਮਿਆ ਹੋਇਆ ਨਾਮ ਨਾ, ਉਹ ਮਨ ਦੇ ਵਿੱਚ ਉਹਨਾਂ ਨੂੰ ਚੰਗਾ ਲੱਗਦਾ, ਭਾ ਜਾਂਦਾ। ਪਰਮ ਸੁਖ ਪਾਇਆ। ਮਹਾਰਾਜ ਜੀ ਕਹਿੰਦੇ ਪਰਮ ਸੁਖ ਕਿਹੜਾ? ਉਹ ਸੁੱਖ ਹੈ ਜਿਹੜਾ ਕਿ ਸਦਾ ਹੀ ਨਿਭਦਾ ਹੈ। ਅਸਲੀ ਸੁੱਖ ਨਾਮ ਦੇ ਰਾਹੀਂ ਜਿਹੜਾ ਪ੍ਰਾਪਤ ਹੁੰਦਾ। ਇਹ ਸੰਸਾਰੀ ਸੁੱਖ ਬਨਾਉਟੀ ਸੁੱਖ ਹਨ, ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ, ਇਹਨੂੰ ਬਨਾਉਟੀ ਸੁੱਖ ਕਹਿੰਦੇ ਨੇ। 4 ਦਿਨ ਸੁੱਖ ਭੋਗਿਆ, ਦੁੱਖ ਆ ਗਿਆ। ਇਹ ਸੰਸਾਰੀ ਸੁੱਖ ਅਸਲੀ ਸੁੱਖ ਨਹੀਂ ਹਨ। ਆਤਮਾ ਦਾ ਸੁੱਖ ਅਸਲੀ ਸੁੱਖ ਹੈ, ਪਰਮ ਸੁੱਖ। ਮਹਾਰਾਜ ਜੀ ਕਹਿੰਦੇ ਉਹ ਗੁਰਸਿੱਖ ਪਾ ਲੈਂਦਾ, ਅੰਤ ਚੱਲਦਿਆਂ ਨਾਲ ਸਖਾਈ, ਮਿੱਤਰ ਬਣਦਾ। ਸੱਚਾ ਨਾਮ ਮਹਾਰਾਜ ਜੀ ਕਹਿੰਦੇ ਅੰਤ ਵੇਲੇ ਭਾਈ ਉਹ ਨਾਮ ਨਾਲ ਨਿਭਦਾ, ਉਹ ਸਖਾ ਬਣ ਕੇ, ਮਿੱਤਰ ਬਣ ਕੇ ਗੁਰਸਿੱਖਾਂ ਦੇ ਭਗਤਾਂ ਦੇ ਨਾਲ ਜਾਂਦਾ। ਅਸਲੀ ਮਿੱਤਰਤਾ ਨਾਮ ਹੀ ਹੈ ਨਾ, ਸੰਸਾਰੀ ਮਿੱਤਰਤਾਈਆਂ ਤੇ ਝੂਠੀਆਂ, 4 ਦਿਨ ਮਿੱਤਰਤਾ ਹੀ ਪੈ ਗਈ, ਟੁੱਟ ਜਾਂਦੀ ਹੈ, ਨਹੀਂ ਤਾਂ ਸਰੀਰ ਟੁੱਟ ਜਾਂਦਾ। ਯਾਰ ਉਹ ਇੱਥੇ ਸੱਚੇ ਨਾਮ ਦੀ ਸੱਚੀ ਮਿੱਤਰਤਾ ਹੀ ਹੈ ਜਿਹੜੀ ਅੰਤ ਵੇਲੇ ਆਤਮਾ ਦੇ ਨਾਲ ਨਿਭਦੀ ਹੈ। RAM ਨਾਮ ਧਨ ਪੂੰਜੀ ਸੰਚੀ, ਨਾ ਡੁੱਬੈ ਨਾ ਜਾਈ। ਦੇਖੋ ਮਹਾਰਾਜ ਜੀ ਨੇ ਜਵਾਬ ਦੇ ਦਿੱਤਾ ਗੁਰੂ ਰਾਮਦਾਸ ਜੀ ਨੇ, ਕਹਿੰਦੇ ਭਾਈ ਰਮਿਆ ਹੋਇਆ ਨਾਮ ਇਹ ਧਨ ਹੈ, ਇਹ ਪੂੰਜੀ ਸੌਂਪੀ ਹੈ ਗੁਰਸਿੱਖਾਂ ਨੂੰ ਮਹਾਰਾਜ ਨੇ, ਭਗਤਾਂ ਨੂੰ ਇਹ ਸੱਚੀ ਪੂੰਜੀ ਦਿੱਤੀ ਹੈ ਜਿਹੜੀ ਮੁੱਕਦੀ ਨਹੀਂ ਹੈ, ਨਾ ਡੁੱਬਦੀ ਹੈ, ਨਾ ਕੋਈ ਖੋਹ ਸਕਦਾ, ਨਾ ਕੋਈ ਚੁਰਾ ਸਕਦਾ, ਨਾ ਕਿਸੇ ਦਾ ਡਰ ਹੈ। ਸੰਸਾਰੀ ਪੂੰਜੀ ਹੁੰਦੀ ਨਾ, ਸਾਡੇ ਕੋਲ ਧਨ ਹੁੰਦਾ, ਅਸੀਂ ਆਪਣੇ ਆਪ ਨੂੰ ਬਹੁਤੇ ਅਮੀਰ ਸਮਝਦੇ ਹਾਂ, ਪਰ ਸਾਰਾ ਦਿਨ ਡਰੀ ਜਾਂਦੇ ਹਾਂ, ਦਿਨ ਰਾਤ ਡਰ ਪੈਦਾ ਰਹਿੰਦਾ, ਨਾ ਨੀਂਦ ਆਉਂਦੀ ਹੈ, ਨਾ ਚੈਨ ਹੁੰਦਾ। ਤੇ ਦੇਖੋ ਕਿੰਨੇ ਕਿੰਨੇ ਬੋਡੀਗਾਰਡ ਹਨ ਜਿਨ੍ਹਾਂ ਕੋਲ ਬਹੁਤਾ ਧਨ ਹੈ ਨਾ, ਦੇਖੀਦਾ ਕਿੰਨੇ ਪਹਿਰੇ ਹਨ, ਕਿੰਨੇ ਬੋਡੀਗਾਰਡ ਹਨ, ਫਿਰ ਵੀ ਮਾਰਨ ਵਾਲੇ ਕਿਤੇ ਕਮੀ ਨਹੀਂ ਛੱਡਦੇ, ਮਿੰਟ ਲਾਉਂਦੇ ਨੇ ਮਾਰਨ ਤੇ। ਤੇ ਮਹਾਰਾਜ ਜੀ ਕਹਿੰਦੇ ਡਰ ਹੀ ਡਰ ਹੈ, ਇਹ ਸੱਚਾ ਧਨ ਹੈ, ਪੂੰਜੀ ਸੱਚੀ ਹੈ, ਇਹਦਾ ਕੋਈ ਡਰ ਨਹੀਂ ਹੈ, ਕੋਈ ਡੁੱਬ ਨਹੀਂ ਸਕਦੀ, ਕੋਈ ਖੋਹ ਨਹੀਂ ਸਕਦਾ, ਪਿਆਰੇ ਕੋਈ ਚੁਰਾ ਨਹੀਂ ਸਕਦਾ। ਜਿਹੜੇ ਗੁਰਸਿੱਖਾਂ ਕੋਲੇ ਪੂੰਜੀ ਹੈ ਇਹ ਸਦਾ ਨਾਲ ਨਿਭਦੀ ਹੈ। ਮਹਾਰਾਜ ਜੀ ਕਹਿੰਦੇ RAM ਨਾਮ ਧਨ ਪੂੰਜੀ ਸੰਚੀ, ਨਾ ਡੁੱਬੇ ਨਾ ਜਾਈ। ਮਹਾਰਾਜ ਜੀ ਕਹਿੰਦੇ ਅਸੀਂ ਤੇ ਨਾਮ ਦੀ ਪੂੰਜੀ ਸੰਚੀ ਹੈ, ਇਕੱਠੀ ਕੀਤੀ ਹੈ, ਇਕੱਤਰ ਕੀਤੀ ਹੈ, ਇਹ ਡੁੱਬਣੀ ਨਹੀਂ ਹੈ ਭਾਈ, ਨਾਲ ਨਿਭਣੀ ਹੈ। RAM ਨਾਮ ਇਸ ਜਗ ਮੈਂ ਤੁਲਹਾ, ਜਮ ਕਾਲ ਨੇੜ ਨਾ ਆਵੈ। ਤੇ ਫਿਰ ਮਹਾਰਾਜ ਜੀ ਨੇ ਦੱਸਤਾ ਨਾ ਨਾਮ ਦੀ ਮਹਿਮਾ। ਕਹਿੰਦੇ ਭਾਈ ਇਹ ਕਲਯੁਗ ਦੇ ਵਿੱਚ ਰਾਮ ਦਾ ਨਾਮ ਹੈ ਨਾ ਜਿਹੜਾ, ਇਹ ਤੁਲਹਾ ਹੈ, ਜਿਵੇਂ ਜਗਤ ਚੋਂ ਪਾਰ ਕਰ ਦਿੰਦਾ। ਰਾਮ ਨਾਮ ਇਸ ਜੱਗ ਮੈਂ ਤੁਲਹਾ ਹੁੰਦਾ ਹੈ, ਇੱਕ ਛੋਟੀ ਜਿਹੀ ਬੇੜੀ ਬਣਾਉਂਦੇ ਹਨ ਜਿਹੜੇ ਲੋਕ ਦਰਿਆਵਾਂ ਦੇ ਤੱਟਾਂ ਤੇ ਰਹਿੰਦੇ ਹਨ ਨਾ, ਕਿਨਾਰਿਆਂ ਤੇ ਪਿੰਡ ਵੱਸਦੇ ਹਨ, ਕਿਤੇ ਚਲੇ ਜਾਈਏ ਪਹਾੜਾਂ ਦੇ ਵਿੱਚ, ਉਹਨਾਂ ਗਰੀਬ ਲੋਕਾਂ ਨੇ ਛੋਟੀਆਂ-ਛੋਟੀਆਂ ਤੁਲਹਾ ਬਣਾਏ ਹੁੰਦੇ ਹਨ, ਕਿਉਂਕਿ ਉਹ ਬਹੁਤੇ ਅਮੀਰ ਥੋੜ੍ਹਾ ਹੁੰਦੇ ਹਨ ਕਿ ਵੱਡੀਆਂ ਬੇੜੀਆਂ ਜਹਾਜ਼ ਬਣਾ ਲੈਣ। ਉਹਨਾਂ ਲੱਕੜਾਂ ਜੋੜ ਕੇ, ਕਾਨੇ ਪਾ ਕੇ ਜਾਂ ਕੋਈ ਵਸਤੂਆਂ ਦੇ ਨਾਲ ਉਹ ਛੋਟੀਆਂ-ਛੋਟੀਆਂ ਬੇੜੀਆਂ ਬਣਾਈਆਂ ਹੁੰਦੀਆਂ, ਉਹਨੂੰ ਤੁਲਹਾ ਕਹਿੰਦੇ ਹਨ ਕੱਚੇ ਤੌਰ 'ਤੇ, ਜਿਹੜੀ ਤਰਨ ਵਾਸਤੇ ਕੀ ਇੱਕ ਬੰਨੇ ਤੋਂ ਦੂਜੇ ਬੰਨੇ ਆਪਣਾ ਕੰਮ ਕਰਨ ਵਾਸਤੇ ਜਾਂਦੇ ਹਨ। ਉਹ ਐਸੇ ਵਿਚਾਰੇ ਗਰੀਬ ਲੋਕ ਜਿਹੜੇ ਤੱਟਾਂ 'ਤੇ ਵੱਸਦੇ ਹਨ, ਦਰਿਆਵਾਂ ਦੇ, ਸਾਗਰਾਂ ਦੇ। ਤੇ ਮਹਾਰਾਜ ਜੀ ਇਹ ਤੁਲਹਾ ਦੀ ਗੱਲ ਕਰਦੇ ਹਨ, ਕਹਿੰਦੇ ਨਾਮ ਹੈ ਨਾ ਜਿਹੜਾ, ਇਹ ਭਾਈ ਤੁਲਹਾ ਹੈ, ਇਸ ਜੱਗ ਮੈਂ ਰਾਮ ਨਾਮ ਇਸ ਜੱਗ ਮੈਂ ਤੁਲਹਾ, ਜਮ ਕਾਲ ਨੇੜ ਨਾ ਆਵੈ। ਕਹਿੰਦੇ ਇਸੇ ਤਰ੍ਹਾਂ ਗੁਰਸਿੱਖ ਦਾ ਇਹ ਸੱਚਾ ਨਾਮ ਤੁਲਹਾ ਬਣਦਾ, ਜਿਵੇਂ ਉਹ ਇੱਕ ਸਾਗਰ ਤੋਂ ਦੂਜੇ ਬੰਨੇ, ਇੱਕ ਬੰਨੇ ਤੋਂ ਦੂਜੇ ਬੰਨੇ ਜਾਂਦੇ ਹਨ, ਇੱਕ ਛੋਟੀ ਜਿਹੀ ਬੇੜੀ ਤਿਆਰ ਕਰਦੇ ਹਨ ਤੁਲਹਾ।
ਕਹਿੰਦੇ ਇਸੇ ਤਰ੍ਹਾਂ ਸੱਚੇ ਨਾਮ ਦਾ ਤੁਲਹਾ ਲੈ ਕੇ, ਸਹਾਰਾ ਲੈ ਕੇ ਗੁਰਸਿੱਖ ਭਗਤ ਜਨ ਇਸ ਸੰਸਾਰ ਤੋਂ ਪਾਰ ਹੁੰਦੇ ਹਨ, ਇਸ ਭਵ ਸਾਗਰ ਤੋਂ ਤਰ ਜਾਂਦੇ ਹਨ ਨਾਮ ਦਾ ਤੁਲਹਾ ਲੈ ਕੇ। ਜਮਕਾਲ ਉਹਨਾਂ ਦੇ ਨੇੜੇ ਜਮਾਂ ਦਾ ਕੋਈ ਕੰਮ ਨਹੀਂ ਹੈ। ਮਹਾਰਾਜ ਜੀ ਕਹਿੰਦੇ ਜਮਾਂ ਦੀ ਫਾਹੀ ਤੋਂ ਆਤਮਾ ਜਿਹੜੀ ਉਹ ਮਰਨ ਤੋਂ ਰਹਿਤ ਹੋ ਜਾਂਦੀ ਹੈ, ਉਹਨਾਂ ਦੇ ਨੇੜੇ ਜਮ ਨਹੀਂ ਢੁੱਕ ਸਕਦਾ। ਨਾਨਕ ਗੁਰਮੁਖ ਰਾਮ ਪਛਾਤਾ, ਕਰ ਕਿਰਪਾ ਆਪ ਮਿਲਾਵੈ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਨਾਨਕ ਗੁਰਮੁਖ ਰਾਮ ਪਛਾਤਾ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਰਾਮ ਦੀ ਪਛਾਣ ਕਰ ਲਈ, ਰਮੇ ਹੋਏ ਨਾਮ ਨੂੰ, ਪਰਮੇਸ਼ਰ ਨੂੰ ਚੇਤੇ ਕਰ ਲਿਆ, ਕਰ ਕਿਰਪਾ ਆਪ ਮਿਲਾਵੈ। ਜਦੋਂ ਕਿਰਪਾ ਕਰ ਦਿੰਦਾ ਹੈ ਫਿਰ ਆਪਣੇ ਵਿੱਚ ਮੇਲ ਲੈਂਦਾ। ਜੋਤੀ ਮੈਂ ਜੋਤ ਸਮਾਨੀ, ਬਚਨ ਕਰਦੇ ਨੇ ਮਹਾਰਾਜ ਜੀ, ਤਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਸੇ ਤਰ੍ਹਾਂ ਹੀ ਜੋਤ ਵਿੱਚ ਜੋਤ ਰਲ ਜਾਂਦੀ ਹੈ, ਆਤਮਾ ਰੂਪੀ ਜੋਤ ਪਰਮਾਤਮਾ ਦੀ ਜੋਤ ਵਿੱਚ ਲੀਨ ਹੋ ਜਾਂਦੀ ਹੈ। ਇਹ ਗੁਰਮੁਖਾਂ ਦੀ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਨਾਨਕ ਗੁਰਮੁਖ ਰਾਮ ਪਛਾਤਾ, ਕਰ ਕਿਰਪਾ ਆਪ ਮਿਲਾਏ। ਉਹਨਾਂ ਤੇ ਕਿਰਪਾ ਕਰਕੇ ਆਪਣੇ ਵਿੱਚ ਮੇਲ ਲੈਂਦਾ। ਅਗਲਾ ਪਦ ਅਖੀਰਲਾ ਮਹਾਰਾਜ ਜੀ ਆਰੰਭ ਕਰਦੇ ਹਨ, ਰਾਮੋ ਰਾਮ ਨਾਮ ਸਤੇ ਸਤ ਗੁਰਮੁਖ ਜਾਣਿਆ ਰਾਮ। ਤੇ ਮਹਾਰਾਜ ਜੀ ਆਰੰਭ ਕਰਦੇ ਨੇ ਅਗਲਾ ਅਖੀਰਲਾ ਬੰਦ, ਕਹਿੰਦੇ ਰਾਮੋ ਰਾਮ ਨਾਮ ਸਤੇ ਸਤ, ਰਾਮ ਨਾਮ ਸਤ ਕਰਦੇ ਨਾ ਹਿੰਦੂ ਭਰਾ ਜਦੋਂ ਕੋਈ ਡੈਥ ਹੁੰਦੀ ਹੈ ਨਾ, ਬੋਡੀ ਲੈ ਕੇ ਜਾਂਦੇ ਹਨ, ਉਸ ਵੇਲੇ ਚੇਤਾ ਕਰਾਉਂਦੇ ਹਨ ਕਿ ਰਾਮ ਦਾ ਨਾਮ ਹੀ ਸੱਤ ਹੈ, ਇੱਥੇ ਕੁਝ ਨਹੀਂ ਹੈ ਸੰਸਾਰ ਵਿੱਚ ਸੱਤ। ਪਰ ਇਹ ਤੇ ਸਦਾ ਹੀ ਚੇਤੇ ਰੱਖਣਾ ਚਾਹੀਦਾ ਸਾਨੂੰ। ਰਮੇ ਹੋਏ ਨਾਮ, ਪਰਮੇਸ਼ਰ ਦਾ ਨਾਮ ਮਹਾਰਾਜ ਜੀ ਕਹਿੰਦੇ ਸੱਤ ਸਰੂਪ ਹੈ, ਜਿਹੜਾ ਕਿ ਮਰਦਾ ਨਹੀਂ, ਜਿਹੜਾ ਕੋਈ ਖਤਮ ਨਹੀਂ ਹੁੰਦਾ, ਉਹ ਪ੍ਰਭੂ ਦਾ ਨਾਮ ਹੀ ਹੈ ਸੱਤ। ਬਚਨ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਾਰੇ ਸਮਿਆਂ ਦੀ ਮਹਾਰਾਜ ਜੀ ਗੱਲ ਕਰਦੇ ਹਨ। ਕਹਿੰਦੇ ਆਦ ਵਿੱਚ ਵੀ ਸੱਚ ਸੀ, ਜੁਗਾਦ ਵਿੱਚ ਵੀ ਸੱਚ ਹੈ, ਹੁਣ ਵੀ ਸੱਚ ਹੈ, ਆਉਣ ਵਾਲੇ ਸਮੇਂ ਵਿੱਚ ਵੀ ਅੱਗੇ ਸੱਚ ਰਹਿਣਾ। ਦੁਨੀਆ ਨੇ ਖਤਮ ਹੋ ਜਾਣਾ, ਸੰਸਾਰ ਜਿਹੜਾ ਉਹ ਖਤਮ ਹੋ ਸਕਦਾ ਪਰ ਉਹਦਾ ਨਾਮ ਨਹੀਂ ਖਤਮ ਹੋ ਸਕਦਾ। ਉਹ ਸੱਤ ਸਰੂਪ ਹੈ, ਸਰੀਰਾਂ ਤੋਂ ਪਰੇ ਹੈ, ਜਿਹਦੀ ਮੂਰਤ ਸੱਤ ਹੈ, ਗੁਰਮੁਖ ਜਾਣਿਆ। ਮਹਾਰਾਜ ਜੀ ਕਹਿੰਦੇ ਗੁਰੂ ਵੱਲ ਜਿਹੜੇ ਮੁਖ ਕਰ ਲੈਂਦੇ ਹਨ, ਜਿਹੜੇ ਗੁਰੂ ਨੂੰ ਪਾ ਲੈਂਦੇ ਨੇ, ਉਹ ਉਹਨੂੰ ਜਾਣ ਲੈਂਦੇ ਹਨ। ਸੇਵਕ ਗੁਰ ਸੇਵਾ ਲਾਗਾ, ਜਿਨ ਮਨ ਤਨ ਅਰਪ ਚੜਾਇਆ ਰਾਮ। ਦੇਖੋ ਮਹਾਰਾਜ ਜੀ ਕਹਿੰਦੇ ਕੀ ਅਰਪਣ ਕਰਨਾ ਹੈ। ਕਹਿੰਦੇ ਜਿਹੜਾ ਉਹਦਾ ਸੇਵਕ ਬਣਿਆ ਨਾ, ਗੁਰੂ ਦਾ ਸੱਤ ਸੱਤ ਨਾਮ, ਸੱਚਾ ਨਾਮ, ਗੁਰੂ ਦੀ ਮੱਤ ਲੈ ਕੇ ਜਿਹਨੇ ਲੈ ਲਿਆ, ਉਹਨੂੰ ਜਾਚ ਆ ਜਾਏਗੀ ਭੇਟਾ ਕਰਨ ਦੀ।
ਕਿ ਗੁਰੂ ਅੱਗੇ ਕੀ ਭੇਟਾ ਕੀਤਾ ਜਾਂਦਾ ਹੈ? ਮਹਾਰਾਜ ਜੀ ਦੱਸ ਰਹੇ, ਸੇਵਕੋ ਗੁਰ ਸੇਵਾ ਲਾਗਾ। ਕਹਿੰਦੇ ਫਿਰ ਗੁਰੂ ਦਾ ਸਿੱਖ ਸੇਵਕ ਬਣਦਾ। ਉਹ ਸੇਵਕ ਬਣ ਕੇ ਸਤਿਗੁਰੂ ਜੀ ਕਹਿੰਦੇ ਸੇਵਾ ਦੇ ਵਿੱਚ ਲੱਗ ਜਾਂਦਾ। ਜਿਨ ਮਨ ਤਨ ਅਰਪ ਚੜਾਇਆ, ਫਿਰ ਉਹ ਸੰਸਾਰੀ ਭੇਟਾ ਨਹੀਂ ਰੱਖਦਾ ਕਿ 2 ਟੱਕੇ 4 ਟੱਕੇ 10 ਰੁਪਏ 20 ਰੁਪਏ 50 ਰੁਪਏ ਰੱਖਦੇ, ਜਾਂ ਥੋੜ੍ਹਾ ਜਿਹਾ ਦੁੱਧ ਲਿਆ ਕੇ ਰੱਖਤਾ, ਜਾਂ ਦਾਲਾਂ ਚੁੱਕ ਲਿਆਂਦੇ। ਕੋਈ ਵੀ ਵਸਤੂ ਆਪਾਂ ਭੇਟਾ ਕਰਦੇ ਹਾਂ, ਪਰ ਗੁਰਸਿੱਖ ਜਿਹੜਾ ਹੈ ਉਹ ਮਨ ਤਨ ਦਿੰਦਾ ਗੁਰੂ ਨੂੰ। ਪਾਤਸ਼ਾਹ ਜੀ ਕਹਿੰਦੇ ਜਿਨ ਮਨ ਤਨ ਅਰਪ ਚੜਾਇਆ, ਮਹਾਰਾਜ ਜੀ ਕਹਿੰਦੇ ਉਹਦਾ ਚੜਾਵਾ ਕੈਸਾ? ਗੁਰਸਿੱਖ ਦਾ ਉਹ ਮਨ ਅਤੇ ਤਨ ਉਹਦੇ ਚਰਨਾਂ ਵਿੱਚ ਅਰਪਣ ਕਰਦਾ। ਅਸੀਂ ਤਾਂ ਦੁਨਿਆਵੀ ਵਸਤੂਆਂ ਚੁੱਕੀ ਫਿਰਦੇ ਹਾਂ ਨਾ ਗੁਰੂ ਅੱਗੇ, ਇਹ ਗੁਰੂ ਦੀਆਂ ਦਿੱਤੀਆਂ ਵਸਤੂਆਂ ਅਸੀਂ ਗੁਰੂ ਨੂੰ ਸੌਂਪੀ ਜਾਂਦੇ ਹਾਂ। ਇਹ ਧਨ, ਇਹ ਤਾਂ ਇਹ ਸਾਰਾ ਕੁਝ ਗੁਰੂ ਦਾ ਬਖਸ਼ਿਆ ਸਾਡੀ ਪਰਵਰਿਸ਼ ਕਰਦਾ ਮਹਾਰਾਜ, ਪਾਲ ਰਿਹਾ ਸਾਨੂੰ। ਸਾਨੂੰ ਜਾਪਦਾ ਕਿ ਅਸੀਂ ਮਹਾਰਾਜ ਨੂੰ ਪਾਲ ਰਹੇ ਹਾਂ, ਅਸੀਂ ਤਾਂ ਉਲਟਾ ਨਾ ਮਹਾਰਾਜ ਅੱਗੇ ਲਾ ਕੇ ਰੱਖ ਦਿੰਦੇ ਹਾਂ ਚੀਜ਼ਾਂ, ਪਰ ਸਤਿਗੁਰੂ ਸਾਨੂੰ ਪਾਲ ਰਿਹਾ। ਸਾਨੂੰ ਇਹ ਧਨ ਪਦਾਰਥ, ਇਹ ਵਸਤੂਆਂ ਬਖਸ਼ੀਆਂ ਨੇ ਜਿਹਦੇ ਕਰਕੇ ਅਸੀਂ ਪਲਦੇ ਹਾਂ। ਤੇ ਅਸੀਂ ਉਹੀ ਤੁੱਛ ਭੇਟਾ ਰੱਖ ਦਿੰਦੇ ਹਾਂ, ਮਹਾਰਾਜ ਜੀ ਲਓ ਆਹ ਪਦਾਰਥ ਤੁਹਾਡੇ ਚਰਨਾਂ ਵਿੱਚ ਰੱਖਿਆ, ਇਹ ਸੁੱਖ ਦੇ ਦਿਓ। ਫਟਾਫਟ ਹੰਕਾਰ ਦੇ ਵਿੱਚ ਕਹਿ ਦਿੰਦੇ ਹਾਂ, ਪਰ ਪਿਆਰਿਓ ਨਹੀਂ ਤਾਂ ਦੇਖਦੇ ਹਾਂ ਕਿ ਕਈ ਵੈਸੇ ਹੀ ਚੁੱਕੀ ਹੁੰਦੀਆਂ ਨੇ ਬੀਬੀਆਂ ਭੈਣਾਂ। ਥੋੜ੍ਹਾ ਜਿਹਾ ਪਰਹੇਜ਼ ਕਰਿਆ ਕਰੋ। ਕਈ ਟੀਵੀ ਦੇ ਵਿੱਚੋਂ ਦੇਖ ਕੇ ਨਾ ਪੰਡਤ ਬ੍ਰਾਹਮਣ ਲੋਕ ਦੱਸਦੇ ਹਨ ਤੇ ਗੁਰੂ ਘਰ ਚੱਕੀ ਹੁੰਦੇ ਨੇ, ਕੋਈ ਇੰਨੀ ਕੁ ਦਾਲ ਚੱਕੀ ਹੁੰਦਾ, ਕੋਈ ਇੰਨੀ ਕੁ ਚੌਲ ਚੱਕੀ ਹੁੰਦਾ, ਕੋਈ ਥੋੜ੍ਹਾ ਜਿਹਾ ਦੁੱਧ ਚੱਕੀ ਹੁੰਦਾ। ਪਿਆਰਿਓ ਇਸ ਚੀਜ਼ਾਂ ਨਾਲ ਕੁਝ ਨਹੀਂ ਬਣਦਾ, ਕਿਉਂਕਿ ਜਿਹੜੀ ਪਰਮੇਸ਼ਰ ਨੇ ਲਿਖਤ ਮੱਥੇ ਦੀ ਲਿਖਤੀ ਹੱਥ ਦੀਆਂ ਲਕੀਰਾਂ ਉਹਨੇ ਬਣਾਤੀਆਂ ਨੇ, ਉਹ ਤਾਂ ਭੋਗਣੀਆਂ ਹੀ ਪੈਣੀਆਂ ਨੇ। ਕਿਸੇ ਦੇ ਦੱਸਣ ਨਾਲ ਕੁਝ ਵੀ ਪਲਟਦਾ ਨਹੀਂ, ਬਦਲਦਾ ਨਹੀਂ। ਜੋ ਗੁਰਸਿੱਖ ਗੁਰੂ ਦੇ ਚਰਨਾਂ ਵਿੱਚ ਮੱਥਾ ਰੱਖਦਾ, ਉਹ ਮਹਾਰਾਜ ਆਪੀ ਰੇਖਾ ਚੇਂਜ ਕਰ ਦਿੰਦੇ ਹਨ। ਹੱਥ ਰੱਖਣ ਦਾ ਮਤਲਬ ਹੈ ਹੱਥ ਸਿੱਧੇ ਰੱਖਦੇ ਹਨ ਕਿ ਹੱਥ ਦੀਆਂ ਰੇਖਾਵਾਂ ਮਹਾਰਾਜ ਦੇ ਚਰਨਾਂ ਦੇ ਨਾਲ ਛੂੰਹਦੀਆਂ ਹਨ। ਮੱਥਾ ਰੱਖਦੇ ਆ ਕਿ ਮੱਥੇ ਦੀਆਂ ਰੇਖਾਵਾਂ ਛੂੰਹਦੀਆਂ ਹਨ। ਇੱਥੇ ਹੀ ਸਭ ਕੁਝ ਬਦਲ ਜਾਂਦਾ, ਕਿਤੇ ਜਾ ਕੇ ਕੁਝ ਰੱਖਣ ਦੀ ਲੋੜ ਨਹੀਂ ਪੈਂਦੀ। ਗੁਰਸਿੱਖ ਵਾਸਤੇ ਇਹੀ ਹੈ ਸਭ ਕੁਛ, ਗੁਰੂ ਦੇ ਚਰਨਾਂ ਤੇ ਨਮਸਕਾਰ ਕਰਨੀ ਤੇ ਉਹਦੇ ਦਰਸ਼ਨ ਕਰਨੇ, ਬਾਣੀ ਨੂੰ ਸੁਣ ਕੇ, ਬਾਣੀ ਦੀ ਵਿਚਾਰ ਸੁਣ ਕੇ। ਇਹਦੇ ਵਾਸਤੇ ਮਹਾਰਾਜ ਜੀ ਕਹਿੰਦੇ ਹੋਰ ਕੁਝ ਕਰਨ ਦੀ ਲੋੜ ਨਹੀਂ ਗੁਰਸਿੱਖ ਨੂੰ। ਤੇ ਜੇ ਮਨ ਹੀ ਨਹੀਂ ਸਾਡਾ ਮੰਨਦਾ, ਫਿਰ ਜਿੱਥੇ ਮਰਜ਼ੀ ਅਸੀਂ ਲੈ ਕੇ ਤੁਰੇ ਫਿਰੀਏ, ਫਿਰ ਗੁਰੂ ਉੱਥੇ ਨਾਲ ਸੰਗ ਨਹੀਂ ਨਿਭਦਾ, ਗੁਰੂ ਦੀ ਗਵਾਹੀ ਨਹੀਂ ਹੈ ਉੱਥੇ। ਆਪਣੀ ਮਰਜ਼ੀ ਹੈ, ਆਪਣੀ ਮਰਜ਼ੀ ਨਾਲ ਭਾਵੇਂ ਸਾਰੀ ਜ਼ਿੰਦਗੀ ਤੁਰੇ ਫਿਰੀਏ, ਕਿੱਥੇ ਮਰਜ਼ੀ ਕੁਝ ਚੜ੍ਹਾਈ ਜਾਈਏ, ਜਿੰਨਾ ਚਿਰ ਗੁਰੂ ਦੀ ਮਰਜ਼ੀ ਨਾਲ ਨਹੀਂ ਚੱਲਦੇ ਓਨਾ ਕੁਝ ਪ੍ਰਾਪਤੀ ਨਹੀਂ। ਇੱਥੇ ਗੁਰਸਿੱਖ ਕੀ ਮਹਾਰਾਜ ਦੇ ਚਰਨਾਂ ਵਿੱਚ ਰੱਖਦਾ। ਗੁਰੂ ਰਾਮਦਾਸ ਜੀ ਕਹਿੰਦੇ ਸੇਵਕੋ ਗੁਰ ਸੇਵਾ ਲਾਗਾ ਜਿਨ ਮਨ ਤਨ ਅਰਪ ਚੜਾਇਆ। ਮਹਾਰਾਜ ਜੀ ਕਹਿੰਦੇ ਗੁਰੂ ਦਾ ਸਿੱਖ ਉਹਨੂੰ ਮਨ ਤਨ ਅਰਪਣ ਕਰਦਾ, ਉਹਦੇ ਅੱਗੇ ਗੁਰੂ ਪਿਆਰੇ ਅੱਗੇ ਇਹ ਚੜਾਵਾ ਚੜਾਉਂਦਾ।
ਤੇ ਮਹਾਰਾਜ ਜੀ ਫਿਰ ਕਿਤੇ ਘੱਟ ਥੋੜਾ ਕਰਦੇ ਹਨ ਸਤਿਗੁਰੂ ਜੀ, ਉਹ ਗੁਰਸਿੱਖ ਨੂੰ ਗਲ ਦੇ ਨਾਲ ਲਾ ਕੇ ਨਾਮ ਦੀ ਦਾਤ ਦੇ ਦਿੰਦੇ ਹਨ। ਨਾਮ ਦੀ ਦਾਤ ਸਭ ਤੋਂ ਵੱਡੀ ਦਾਤ ਹੈ, ਜਿਹਦੇ ਵਿੱਚ ਸਾਰੀਆਂ ਦਾਤਾਂ ਆ ਜਾਂਦੀਆਂ ਨੇ ਸੰਸਾਰੀ। ਜਿਹਦੇ ਕੋਲ ਨਾਮ ਦੀ ਦਾਤ ਆ ਗਈ, ਮਹਾਰਾਜ ਜੀ ਕਹਿੰਦੇ ਉਹਨੂੰ ਸੰਸਾਰੀ ਪਦਾਰਥ ਮੰਗਣ ਦੀ ਲੋੜ ਨਹੀਂ ਪੈਂਦੀ, ਐਟੋਮੈਟਿਕ ਉਹਦੇ ਚਰਨਾਂ ਦੇ ਵਿੱਚ ਸਾਰੇ ਪਦਾਰਥ, ਸਾਰੇ ਸੁੱਖ ਹਾਜ਼ਰ ਹੋ ਜਾਂਦੇ ਹਨ। ਗੁਰਸਿੱਖ ਐਸਾ ਚੜਾਵਾ ਚੜਾਉਂਦਾ, ਮਨ ਤਨ ਅਰਪਿਆ ਬਹੁਤ ਮਨ ਸਰਧਿਆ, ਗੁਰ ਸੇਵਾ ਭਾਏ ਮਿਲਾਏ। ਤੇ ਮਹਾਰਾਜ ਜੀ ਕਹਿੰਦੇ ਦੇਖੋ ਐਸੀ ਸਰਧਾ, ਮਨ ਤਨ ਅਰਪਿਆ ਗੁਰੂ ਚਰਨਾਂ ਵਿੱਚ, ਬਹੁਤ ਮਨ ਸਰਧਿਆ, ਸਰਧਾ ਕੀਤੀ, ਅਰਪਣ ਕਰਕੇ ਉਹਦੇ ਤੇ ਸ਼ਰਧਾ ਵੀ ਬਣਾਈ। ਇਹ ਨਹੀਂ ਕਿ ਅਰਪਣ ਕਰਤਾ ਤੇ ਸ਼ਰਧਾ ਕਿਤੇ ਹੋਰ ਚਲੀ ਗਈ। ਸ਼ਰਧਾ ਕਿਸੇ ਪੀਰ ਤੇ ਟਿਕੀ ਹੋਈ ਹੈ, ਸ਼ਰਧਾ ਕਿਸੇ ਮੜ੍ਹੀ ਤੇ ਟਿਕੀ ਹੋਈ ਹੈ, ਸ਼ਰਧਾ ਕਿਸੇ ਹੋਰ ਕਿਸੇ ਬੁੱਤਾਂ ਤੇ ਟਿਕੀ ਹੋਈ ਹੈ, ਫਿਰ ਕੁਝ ਨਹੀਂ ਪ੍ਰਾਪਤ ਹੋਣਾ। ਮਹਾਰਾਜ ਜੀ ਕਹਿੰਦੇ ਮਨ ਤਨ ਅਰਪਣ ਕਰਕੇ ਸ਼ਰਧਾ ਵੀ ਉੱਥੇ ਹੀ ਰੱਖਣੀ ਹੈ, ਉਹਦੇ ਤੇ ਭਾਵਨਾ ਵੀ ਰੱਖਣੀ ਹੈ। ਮਹਾਰਾਜ ਜੀ ਤੇ ਗੁਰਸੇਵਕ ਭਾਏ ਮਿਲਾਏ। ਜਦੋਂ ਸ਼ਰਧਾ ਮਹਾਰਾਜ ਜੀ ਕਹਿੰਦੇ ਪੱਕੀ ਕਰਦਾ ਗੁਰਸਿੱਖ, ਗੁਰਸੇਵਕ ਭਾਏ ਮਿਲਾਏ, ਉਹ ਆਪਣੇ ਵਿੱਚ ਇੱਕ ਕਰ ਲੈਂਦਾ। ਅੱਗੇ ਜਵਾਬ ਵੀ ਦਿੰਦੇ ਹਨ ਮਹਾਰਾਜ ਅਗਲੀ ਪੰਕਤੀ ਵਿੱਚ, ਦੀਨਾ ਨਾਥ ਜੀਆਂ ਕਾ ਦਾਤਾ ਪੂਰੇ ਗੁਰ ਤੇ ਪਾਏ। ਮਹਾਰਾਜ ਜੀ ਕਹਿੰਦੇ ਉਹ ਦੀਨਾ ਨਾਥ ਹੈ ਜਿਹੜਾ ਕਿ ਸਾਰੇ ਜੀਵਾਂ ਤੇ ਦਇਆ ਕਰਦਾ, ਉਹਨੂੰ ਦੀਨਾ ਨਾਥ ਕਹਿੰਦੇ ਹਨ। ਯਤੀਮਾਂ ਨੂੰ ਦਇਆ ਕਰਨ ਵਾਲਾ, ਹਰ ਇੱਕ ਜੀਵ ਤੇ ਜਿਹਦੀ ਇੱਕੋ ਅੱਖ ਹੈ, ਇੱਕੋ ਅੱਖ ਦੇ ਨਾਲ ਸਾਰਿਆਂ ਨੂੰ ਤੱਕਣਾ, ਉਹ ਮਾਲਕ ਹੀ ਹੈ ਹਰੀ। ਸਾਡੇ ਵਿੱਚ ਦਵੈਸ਼ ਹੈ ਨਾ, ਉਹ ਮਾਲਕ 'ਚ ਦਵੈਸ਼ ਨਹੀਂ, ਉਹ ਕਿਸੇ ਦਾ ਧਰਮ ਨਹੀਂ, ਮਜ਼ਹਬ ਨਹੀਂ, ਜਾਤ ਨਹੀਂ, ਸਭ ਸਾਰਾ ਕੁਛ ਵਿਸਾਰ ਕੇ ਪ੍ਰਮਾਤਮਾ ਸਾਰਿਆਂ ਨੂੰ ਦੇਖ ਰਿਹਾ, ਸਾਰਿਆਂ ਨੂੰ ਦੇ ਰਿਹਾ, ਸਾਰਿਆਂ ਨੂੰ ਦੁੱਖ ਸੁੱਖ ਵਿੱਚ ਮਹਾਰਾਜ ਜੀ ਸਾਰਿਆਂ ਦੇ ਉੱਤੇ ਕਿਰਪਾ ਕਰਦਾ। ਸਾਡੇ ਵਿੱਚ ਗਿਲਾ ਸ਼ਿਕਵਾ ਹੋ ਜਾਂਦਾ, ਅਸੀਂ ਵਿਸ਼ਵਾਸ ਨਹੀਂ ਕਰਦੇ ਉਹਦੇ ਕਿ ਅਰਪਣ ਤਾਂ ਕਰਦੇ ਨੇ, ਮਹਾਰਾਜ ਜੀ ਕਹਿੰਦੇ ਸ਼ਰਧਾ ਨਹੀਂ ਮਿਲਾਉਂਦੇ ਉਹਦੇ ਤੇ। ਇੱਥੇ ਮਹਾਰਾਜ ਜੀ ਜਵਾਬ ਦਿੰਦੇ ਹਨ, ਕਹਿੰਦੇ ਦੀਨਾ ਨਾਥ ਜੀਆਂ ਕਾ ਦਾਤਾ ਪੂਰੇ ਗੁਰ ਤੇ ਪਾਏ। ਪੂਰੇ ਗੁਰੂ ਰਾਹੀਂ ਉਹਦੀ ਪ੍ਰਾਪਤੀ ਹੈ। ਜਦੋਂ ਪੂਰਾ ਗੁਰੂ ਪ੍ਰਾਪਤ ਹੋ ਜਾਵੇਗਾ ਤੇ ਮਹਾਰਾਜ ਜੀ ਕਹਿੰਦੇ ਉਹ ਗੁਰਸਿੱਖ ਦੀ ਸਾਰਾ ਕੁਛ ਮਹਾਰਾਜ ਜੀ ਕਹਿੰਦੇ ਸਫਲ ਹੋ ਜਾਵੇਗਾ, ਉਹ ਦਇਆ ਧਾਰ ਦੇਵੇਗਾ ਦੀਨਾਨਾਥ। ਗੁਰਸਿੱਖ ਸਿੱਖ ਗੁਰੂ ਹੈ। ਇੱਥੇ ਫਿਰ ਮਹਾਰਾਜ ਜੀ ਜਵਾਬ ਦੇ ਰਹੇ ਹਨ, ਕਹਿੰਦੇ ਗੁਰ ਸਿੱਖ ਹੈ ਤੇ ਸਿੱਖ ਗੁਰੂ ਹੈ। ਜਿਵੇਂ ਮਹਾਰਾਜ ਜੀ ਨੇ ਦਸਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ ਨਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇੱਥੇ ਮਹਾਰਾਜ ਜੀ ਗੁਰੂ ਰਾਮਦਾਸ ਜੀ ਜਵਾਬ ਦਿੰਦੇ ਹਨ, ਕਹਿੰਦੇ ਗੁਰੂ ਸਿੱਖ ਹੈ ਸਿੱਖ ਗੁਰੂ ਹੈ, ਇੱਕੋ ਗੁਰ ਉਪਦੇਸ਼ ਚਲਾਏ। ਤੇ ਮਹਾਰਾਜ ਜੀ ਕਹਿੰਦੇ ਗੁਰੂ ਜਿਹੜਾ ਹੈ ਨਾ ਉਹ ਸਿੱਖ ਦੇ ਵਿੱਚ ਆ ਜਾਂਦਾ ਜਦੋਂ ਸਿੱਖ ਦੀ ਬਿਰਤੀ ਉਸੀ ਬਣ ਜਾਂਦੀ ਹੈ। ਗੁਰੂ ਦੇ ਗੁਣਾਂ ਨੂੰ ਲੈ ਕੇ ਨਾ ਗੁਰਸਿੱਖ ਗੁਰੂ ਵਰਗਾ ਬਣ ਜਾਂਦਾ।
ਫਰਕ ਨਹੀਂ ਰਹਿੰਦਾ ਕੋਈ। ਇੱਥੋਂ ਉਦਾਹਰਣ ਮਿਲ ਜੇਗੀ ਆਪਾਂ ਨੂੰ ਭਾਈ ਲਹਿਣਾ ਜੀ ਦੀ। ਸਿੱਖ ਬਣ ਕੇ ਆਏ ਸੀ ਭਾਈ ਲਹਿਣਾ ਜੀ, ਸਿੱਖ ਬਣ ਕੇ ਆਏ, ਉਹ ਗੁਣਾਂ ਨੂੰ ਇੰਨਾ ਇਕੱਠਾ ਕਰ ਲਿਆ ਉਹਨਾਂ ਨੇ ਤੇ ਗੁਰੂ ਬਣ ਗਏ। ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਆਏ, ਜਿਨ੍ਹਾਂ ਨੂੰ ਅਮਰੂ ਨਥਾਵਾਂ ਵੀ ਬੋਲਿਆ ਲੋਕਾਂ ਨੇ, ਤੇ ਗੁਰੂ ਅਮਰਦਾਸ ਜੀ ਬਣ ਗਏ। ਗੁਰਸਿੱਖ ਬਣ ਕੇ ਆਏ, ਸੇਵਾ ਕੀਤੀ ਅਤੇ ਮਨ ਤਨ ਦਾ ਚੜ੍ਹਾਵਾ ਚੜ੍ਹਾਤਾ ਤੇ ਇੱਕ ਸਿੱਖ ਤੋਂ ਗੁਰੂ ਬਣ ਗਏ ਨਾ। ਇੱਥੇ ਵੀ ਮਹਾਰਾਜ ਕਹਿ ਰਹੇ, ਗੁਰੂ ਰਾਮਦਾਸ ਜੀ ਕਹਿੰਦੇ ਗੁਰੂ ਸਿੱਖ, ਸਿੱਖ ਗੁਰੂ ਹੈ। ਮਹਾਰਾਜ ਜੀ ਕਹਿੰਦੇ ਸਿੱਖ ਫਿਰ ਗੁਰੂ ਦਾ ਰੂਪ ਬਣ ਜਾਂਦਾ, ਇੱਕੋ ਹੋ ਜਾਂਦੇ ਹਨ ਗੁਰਸਿੱਖ ਤੇ ਗੁਰੂ। ਇੱਕੋ ਗੁਰ ਉਪਦੇਸ਼ ਚਲਾਏ। ਕਿਉਂ? ਫਿਰ ਗੁਰੂ ਦਾ ਸਿੱਖ ਗੁਰੂ ਦਾ ਉਪਦੇਸ਼ ਧਾਰਨ ਕਰਕੇ ਉਹ ਉਪਦੇਸ਼ ਨੂੰ ਅੱਗੇ ਚਲਾਣਾ ਕਰਦਾ, ਦੁਨੀਆ ਦੇ ਵਿੱਚ ਚਲਾਉਂਦਾ ਉਪਦੇਸ਼ ਨੂੰ। ਜਿਵੇਂ ਮਹਾਰਾਜ ਜੀ ਚਲਾਉਂਦੇ ਰਹੇ ਨਾ, ਗੁਰੂ ਨਾਨਕ ਤੋਂ ਮਹਾਰਾਜ ਇਹ ਪਰੰਪਰਾ ਸ਼ੁਰੂ ਹੋਈ, ਦਸਵੇਂ ਪਾਤਸ਼ਾਹ ਤੱਕ ਚੱਲਦੀ ਰਹੀ, ਅੱਗੇ ਖਾਲਸੇ ਵਿੱਚ ਆ ਗਈ। ਖਾਲਸਾ ਗੁਰੂ ਬਣ ਗਿਆ ਨਾ। ਮਹਾਰਾਜ ਨੇ ਬਚਨ ਕਰਤਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਪੀਓ ਪੋਲ ਖੰਡੇ ਧਾਰ, ਖੰਡ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦਾ ਸਿੱਖ ਹੀ ਗੁਰੂ ਬਣ ਸਕਦਾ, ਗੁਰੂ ਚੇਲਾ ਬਣ ਸਕਦਾ, ਸਿੱਖ ਗੁਰੂ ਬਣ ਸਕਦਾ, ਦੋਵਾਂ ਵਿੱਚ ਇੱਕੋ ਜਿਹੀ ਗੁਣ ਆ ਜਾਂਦੇ ਹਨ। ਉਪਦੇਸ਼ ਦੇ ਕਾਰਨ ਮਹਾਰਾਜ ਜੀ ਕਹਿੰਦੇ ਜਦੋਂ ਔਗਣ ਨਾਸ ਹੁੰਦੇ ਹਨ ਫਿਰ ਫਰਕ ਨਹੀਂ ਰਹਿੰਦਾ ਕਿਹੜਾ ਗੁਰੂ ਹੈ ਚੇਲੇ ਨੂੰ ਗੁਰੂ ਬਣਾਏਗਾ। ਸੰਸਾਰ ਵਿੱਚ ਕੋਈ ਐਸਾ ਗੁਰੂ ਕਿਸੇ ਧਰਮ 'ਚ ਹੈ ਕਿ ਆਪਣੇ ਚੇਲੇ ਨੂੰ ਆਪਣੇ ਵਰਗਾ ਕਰ ਲੇ? ਇੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਨਾਨਕ ਮਹਾਰਾਜ ਜੀ ਤੋਂ ਲੈ ਕੇ ਗੁਰਸਿੱਖਾਂ ਨੂੰ ਹੀ ਗੁਰੂ ਬਣਾਤਾ ਉਹਨੇ। ਗੁਰਸਿੱਖਾਂ ਨੂੰ ਗੁਰਤਾ ਗੱਦੀ ਬਖਸ਼ੀ, ਸਿੱਖਾਂ ਤੋਂ ਗੁਰੂ ਬਣ ਗਏ। ਗੁਰੂ ਉਪਦੇਸ਼ ਦੇ ਨਾਲ ਗੁਰੂ ਦੀ ਪਰੰਪਰਾ ਨੂੰ ਅੱਗੇ ਤੋਰਿਆ। RAM ਨਾਮ ਮੰਤਰ ਹਿਰਦੇ ਦੇਵੈ, ਨਾਨਕ ਮਿਲਨ ਸੁਭਾਏ। ਤੇ ਮਹਾਰਾਜ ਜੀ ਮੰਤਰ ਵੀ ਦੱਸਦੇ ਹਨ, ਕਹਿੰਦੇ RAM ਰਮੇ ਹੋਏ ਮਾਲਕ ਦੇ ਨਾਮ ਦਾ ਮੰਤਰ ਬਖਸ਼ਤਾ। ਦੁਨੀਆ ਤੇ ਸੰਸਾਰੀ ਮੰਤਰ ਲਈ ਫਿਰਦੀਆਂ ਨੇ, ਕੋਈ ਕੋਈ ਮੰਤਰ ਚੁੱਕੀ ਫਿਰਦਾ, ਕੋਈ ਕੋਈ ਚੁੱਕੀ ਫਿਰਦਾ, ਪਰ ਗੁਰਸਿੱਖ ਲਈ ਮੰਤਰ ਹੈ ਵਾਹਿਗੁਰੂ ਮੰਤਰ, ਵਾਹਿਗੁਰੂ ਗੁਰ ਮੰਤਰ ਹੈ। ਬਚਨ ਕਰਦੇ ਨਾ ਮਹਾਰਾਜ ਇੱਥੇ ਵੀ ਮਹਾਰਾਜ ਜੀ ਕਹਿੰਦੇ ਰਮੇ ਹੋਏ ਨਾਮ ਨੂੰ ਮੰਤਰ ਬਣਾ ਕੇ ਗੁਰਸਿੱਖ ਨੂੰ ਬਖਸ਼ਤਾ, ਉਹਦੇ ਨਾਲ ਹੀ ਪਾਰੋ ਤਾਰਾ ਹੋ ਗਿਆ। ਨਾਨਕ ਮਿਲਨ ਸੁਭਾਏ। ਮਹਾਰਾਜ ਜੀ ਕਹਿੰਦੇ ਉਹਦੇ ਨਾਲ ਹੀ ਉਹ ਮਾਲਕ ਦੇ ਨਾਲ, ਹਰੀ ਦੇ ਨਾਲ, ਪਰਮੇਸ਼ਰ ਨਾਲ ਮੇਲ ਹੋ ਗਿਆ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਭਾਈ ਇਹ ਸ਼ੰਤ ਸੰਪੂਰਨ ਹੁੰਦਾ, ਅਗਲਾ ਸ਼ੰਤ ਆਰੰਭ ਹੁੰਦਾ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਕਿਉਂਕਿ ਸਮਾਂ ਬਹੁਤ ਹੋ ਚੁੱਕਾ ਹੈ। ਬਾਣੀ ਵਿਚਾਰ ਦੇ ਅਨੇਕਾਂ ਹੀ ਭੁੱਲਾਂ ਜਾਂਦੀਆਂ ਨੇ। ਮਹਾਰਾਜ ਸੁਮੱਤ ਬਖਸ਼ਣ ਭਾਈ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।